ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਸ਼ਹਿਰ ਦੇ ਵਿੱਚ ਜਿਹੜੇ ਉਹ ਲੋਕ ਜਿਹੜੇ ਇਲੀਗਲ ਜਿਹੜੀ ਗੈਸ ਸਿਲੰਡਰ ਭਰਾਉਂਦੇ, ਤਾਂ ਇਸ ਦਾ ਉਹਦੀਆਂ ਹਾਦਸੇ ਦਾ ਸ਼ਿਕਾਰ ਜਿਹੜੇ ਲੋਕ ਹੋ ਜਾਂਦੇ, ਉਸ ਤੋਂ ਬਾਅਦ ਉਹ ਹਮੇਸ਼ਾ ਸਰਕਾਰਾਂ ਤਾਂ ਲੋਕਲ ਪ੍ਰਸ਼ਾਸਨ ਨੂੰ ਕੋਸਦੇ ਰਹਿੰਦੇ ਆ। ਲੇਕਿਨ ਗਲਤੀ ਆਖਰ ਕਿਸ ਦੀ ਹੁੰਦੀ ਹੈ? ਜਿਹੜੇ ਇਲੀਗਲ ਗੈਸ ਭਰਾਉਂਦੇ ਆ। ਤਾਂ ਹਾਦਸੇ ਕਾਫੀ ਸ਼ਿਕਾਰ Ludhiana ਵਿੱਚ ਇੱਦਾਂ ਦੇ ਕਾਫੀ ਜਿਹੜੀਆਂ ਵਾਰਦਾਤਾਂ ਸਾਹਮਣੇ ਆਈਆਂ ਸੀ, ਜਦੋਂ ਇੱਦਾਂ ਦੀ ਘਟਨਾਵਾਂ ਜਿਹੜਾ ਉਹ ਗੈਸ ਸਿਲੰਡਰ ਭਰਦੇ ਤੇ ਰੀਫਿਲ ਕਰਦੇ ਕਰਦੇ ਉਹ ਸਿਲੰਡਰ ਬਲਾਸਟ ਹੁੰਦੇ ਤੇ ਕਾਫੀ ਜਾਨੀ ਤੇ ਮਾਲੀ ਨੁਕਸਾਨ ਵੀ ਹੁੰਦਾ। ਤਾਂ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਵੱਲੋਂ ਲੋਕਾਂ ਦੇ ਜਿਹੜੇ ਸਿਲੰਡਰ ਜਿਹੜੇ ਆਥੋਰਾਈਜ਼ ਹੁੰਦੇ ਆ, ਉਹ ਆਮ ਉਹਨਾਂ ਲੋਕਾਂ ਤੱਕ ਪਹੁੰਚਾਉਣ ਦੀ ਪੂਰੀ ਜਿਹੜੀ ਸਕੀਮ ਹੈ ਉਹ ਤਿਆਰ ਹੈ। ਲੇਕਿਨ ਆਮ ਜਿਹੜੇ ਇਹ ਗੈਸ ਭਰਦੇ ਇਲੀਗਲ, ਉਹਨਾਂ ਨੂੰ ਇਸ ਬਾਰੇ ਨੌਲੇਜ ਨਹੀਂ ਹੈ ਜਾਂ ਅਵੇਅਰਨੈਸ ਨਹੀਂ ਹੈ। ਅੱਜ Ludhiana ਸ਼ਹਿਰ ਦੇ ਤਮਾਮ ਉਹ ਗੈਸ ਸਿਲੰਡਰ ਜਿਹੜੇ ਏਜੰਸੀਆਂ ਦੇ ਨੁਮਾਇੰਦੇ ਅੱਜ Ludhiana ਦੇ ਪੁਲਿਸ ਕਮਿਸ਼ਨਰ ਨੂੰ ਮਿਲੇ, ਤਾਂ ਕਿ ਸ਼ਹਿਰ ਦੇ ਵਿੱਚ ਜਿਹੜੀ ਇੱਦਾਂ ਦੀ ਘਟਨਾਵਾਂ ਹੁੰਦੀਆਂ ਉਹਨਾਂ 'ਤੇ ਠੱਲ੍ਹ ਪਾਉਣ ਲਈ, ਤਾਂ ਖਾਸ ਕਰਕੇ ਉਹਨਾਂ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਇਸ ਤਰ੍ਹਾਂ ਦੀ ਜਿਹੜੇ ਸਿਲੰਡਰ ਹੈਗੇ ਆ ਉਹ ਦਿੱਤੇ ਜਾਣਗੇ, ਤਾਂ ਕਿ ਉਹ ਏਜੰਸੀਆਂ ਦੇ ਉਹ ਅੱਗੇ ਸਬ ਏਜੰਸੀਆਂ ਬਣ ਸਕਣ। ਤਾਂ ਇਹ ਜਿਹੜਾ ਸਿਲੰਡਰ ਹੈ ਇਹ ਆਥੋਰਾਈਜ਼ ਸਿਲੰਡਰ ਹੁੰਦੇ ਆ ਜਿਹੜੇ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੁੰਦੇ ਆ। ਤਾਂ ਇਹ ਜਿਹੜੇ 8 ਕਿਲੋ ਜਾਂ 10.5 ਕਿਲੋ ਸਿਲੰਡਰ ਹੁੰਦੇ ਆ ਤੇ ਇਹ ਹੁੰਦੇ ਇਲੀਗਲ ਸਿਲੰਡਰ। ਜਿਹੜੇ ਇਹ ਸਿਲੰਡਰ ਹੁੰਦੇ ਜਿਹੜੇ ਇਲੀਗਲ ਸਿਲੰਡਰ ਹੁੰਦੇ, ਜਿਨ੍ਹਾਂ ਦੇ ਇਹ ਬਲਾਸਟ ਦਾ ਕਾਰਨ ਬਣਦੇ ਆ ਤੇ ਕਾਫੀ ਜਾਨੀ ਨੁਕਸਾਨ ਹੁੰਦਾ। ਤੇ ਮੇਰਾ ਮੌਜੂਦਾ ਅਗਰਵਾਲ, ਕਿਸ ਤਰ੍ਹਾਂ ਦੇਖਦੇ ਹੋ, ਬੜੇ ਕਾਫੀ ਹਾਦਸੇ ਹੁੰਦੇ ਆ ਤਾਂ ਲੇਕਿਨ ਪ੍ਰਸ਼ਾਸਨ ਮੌਨ ਰਹਿੰਦਾ ਆ ਤੇ ਮਾਲੀ ਦਾ ਜਾਨੀ ਨੁਕਸਾਨ ਵੀ ਕਾਫੀ ਹੁੰਦਾ।
ਦੇਖੋ, ਪ੍ਰਸ਼ਾਸਨ ਬਾਅਦ ਵਿੱਚ ਆਉਂਦਾ, ਪਹਿਲਾਂ ਜਿਹੜੇ ਬੰਦੇ ਇਹ ਸਿਲੰਡਰ ਬਣਾਉਂਦੇ ਆ, ਫਿਰ ਇਹਨਾਂ ਨੂੰ ਓਪਨਲੀ ਦੁਕਾਨਾਂ 'ਤੇ ਰੱਖ ਕੇ ਵੇਚਦੇ ਆ ਔਰ ਫਿਰ ਆਪਣੇ ਜਿਹੜੇ ਜਿੰਨੇ ਵੀ ਸਾਡੇ ਮਾਈਗ੍ਰੈਂਟ ਲੇਬਰਰਸ ਹੈ ਜਾਂ ਜਿਹਨਾਂ ਕੋਲ ਵੱਡੇ ਨਹੀਂ, ਉਹ ਸਿਲੰਡਰ ਇਹ ਲੈ ਕੇ ਜਾਂਦੇ ਨੇ। ਇਹੀ ਹਾਦਸੇ ਦਾ ਕਾਰਨ ਹੈ। ਇਹਨਾਂ ਹਾਦਸਿਆਂ ਨੂੰ ਰੋਕਣ ਲਈ ਸਾਡੀਆਂ ਭਾਰਤ ਸਰਕਾਰ ਨੇ ਤਿੰਨੋਂ ਆਇਲ ਕੰਪਨੀਆਂ ਨੂੰ ਅਥੋਰਾਈਜ਼ਡ ਸਿਲੰਡਰ 5 ਕਿਲੋ ਦਾ ਬਣਾ ਕੇ ਦਿੱਤਾ ਵਾ, ਜਦ ਕਿ ਉਹ ਵੱਡਾ ਸਿਲੰਡਰ ਨਹੀਂ ਲੈ ਸਕਦੇ। ਅਥੋਰਾਈਜ਼ ਸਿਲੰਡਰ ਬਣਾਉਣ ਤੋਂ ਬਾਅਦ ਉਹੀ ਅਵੇਅਰਨੈਸ ਜਿਹੜੀ ਆ ਅਜੇ ਜਨਤਾ ਵਿੱਚ ਨਹੀਂ ਹੈ ਔਰ ਉਸ ਅਵੇਅਰਨੈਸ ਨੂੰ ਫੈਲਾਉਣ ਲਈ ਅੱਜ ਅਸੀਂ ਪ੍ਰਸ਼ਾਸਨ ਦੀ ਮਦਦ ਲੈਣ ਲਈ, ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਅਸੀਂ ਫਰਾਈਡੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲੇ ਸੀ ਔਰ ਅੱਜ ਮੰਗਲਵਾਰ ਅਸੀਂ ਚੀਫ ਕਮਿਸ਼ਨਰ ਆਫ ਪੁਲਿਸ ਸਾਹਿਬ ਨੂੰ ਮਿਲੇ ਹਾਂ, ਤਾਂ ਕਿ ਇਹਦੇ ਵਿੱਚ ਚੀਫ ਕਮਿਸ਼ਨਰ ਪੁਲਿਸ ਸਾਹਿਬ ਨੇ ਕਿਹਾ ਕਿ ਤੁਸੀਂ ਪ੍ਰੋਸੈਸ਼ਨ ਕੱਢੋ, ਅਵੇਅਰਨੈਸ ਯਾਤਰਾ ਕੱਢੋ। ਅਸੀਂ ਉਹਦੇ ਲਈ ਇੱਕ ਅਵੇਅਰਨੈਸ ਵਹੀਕਲ ਬਣਾ ਰਹੇ ਹਾਂ, ਜਿਹੜੀ ਕਿ ਜਿਹੜੇ ਅਫੈਕਟਡ ਏਰੀਏ ਨੇ, ਜਿੱਥੇ ਕਿ ਇੱਦਾਂ ਦਾ ਕੰਮ ਹੋ ਰਿਹਾ, ਜਿੱਥੇ ਦੁਕਾਨਦਾਰਾਂ ਦੇ ਉੱਤੇ ਸਿਲੰਡਰ ਡਿਸਪਲੇ ਹੋ ਰਹੇ ਨੇ, ਉਸ ਏਰੀਏ ਵਿੱਚ ਉਹ ਪ੍ਰੋਸੈਸ਼ਨ ਚੱਲੇ, ਉਹ ਅਵੇਅਰ ਹੋਣ ਔਰ ਉਹ ਮੁੱਖ ਧਾਰਾ 'ਚ ਆ ਜਾਣ। ਉਹਨਾਂ ਦਾ ਰੋਜੀ ਰੋਟੀ ਸਭ ਉੱਦਾਂ ਹੀ ਚੱਲੇ, ਪਰੰਤੂ ਉਹ ਲੀਗਲ ਸਿਲੰਡਰ ਵੇਚਣ।
ਬੋਰਡ ਲਗਾ ਕੇ ਵੇਚਣ ਇੰਡੀਅਨ ਆਇਲ ਦਾ, ਭਾਰਤ ਪੈਟਰੋਲੀਅਮ ਦਾ, ਹਿੰਦੁਸਤਾਨ ਪੈਟਰੋਲੀਅਮ ਦਾ। ਉਹਨਾਂ ਕੋਲ ਤਿੰਨੋਂ ਆਇਲ ਕੰਪਨੀਆਂ ਦੇ ਦਰਵਾਜ਼ੇ ਖੁੱਲ੍ਹੇ, ਜਿਹਦਾ ਮਰਜ਼ੀ ਉਹ ਕਾਊਂਟਰ ਖੋਲ੍ਹ ਸਕਦੇ ਨੇ, ਮੀਨਸ POS ਬਣ ਸਕਦੇ ਨੇ। ਤੇ 20 ਸਿਲੰਡਰ 5 ਕਿਲੋ ਦੇ ਰੱਖਣ ਦਾ ਕੋਈ ਲਾਇਸੈਂਸ ਨਹੀਂ ਹੈ ਭਾਰਤ ਸਰਕਾਰ ਵੱਲੋਂ, ਉਹ ਰੱਖ ਕੇ ਆਰਾਮ ਨਾਲ ਵੇਚ ਸਕਦੇ ਨੇ।
ਇਹਨਾਂ ਲੱਗਦਾ ਵੀ ਅਗਰ ਏਜੰਸੀ ਇਹਦਾ ਲੈ ਕੇ ਵੀ ਕਾਫੀ ਉਹ ਜਾਨੀ ਤੇ ਮਾਲੀ ਨੁਕਸਾਨ ਤੋਂ ਬਚਾ ਸਕਦੇ ਤੇ ਬੜੀ ਬਿਲਕੁਲ ਸਰਕਾਰੀ ਦਾ ਅਦਾਰਾ ਬਣ ਸਕਦਾ।
ਪੂਰੇ ਸਮਾਜ ਦੇ ਵਿੱਚ ਇੱਕ ਚੇਤਨਾ ਲਹਿਰ ਆ ਜਾਏਗੀ, ਇੱਕ ਜਾਗਰੂਕਤਾ ਲਹਿਰ ਆ ਜਾਏਗੀ ਔਰ ਇਹ ਸਬਕੋ ਜਿਤਨਾ ਵੀ ਜਾਨੀ ਮਾਲੀ ਨੁਕਸਾਨ ਹੁੰਦਾ ਇਹ ਦੇਸੀ ਸਿਲੰਡਰਾਂ ਕਰਕੇ, ਅਨਆਥੋਰਾਈਜ਼ਡ ਸਿਲੰਡਰਾਂ ਕਰਕੇ, ਉਹਦੇ ਤੋਂ ਬਚਿਆ ਜਾ ਸਕਦਾ ਹੈ।
ਭਾਈ, ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਅਗਰ ਕਾਫੀ ਪਿੱਛੇ ਵਾਰਦਾਤਾਂ, ਖਾਸ ਕਰਕੇ Ludhiana ਜੀ ਗਿਆਸਪੁਰਾ ਇਲਾਕੇ ਦੇ ਵਿੱਚ, ਢੰਡਾਰੀ ਇਲਾਕੇ ਦੇ ਵਿੱਚ ਜਾਂ ਕੁੰਦਨਪੁਰ, ਇੱਧਰ ਦੇ ਕਾਫੀ ਹਾਦਸੇ ਹੋਏ ਜਿਹਨਾਂ ਕਾਫੀ ਜਾਨੀ ਨੁਕਸਾਨ ਵੀ ਆਇਆ। ਇਲੀਗਲ ਸਿਲੰਡਰ ਰੀਫਿਲ ਕਰ ਦਿੱਤੇ, ਕਾਫੀ ਬਲਾਸਟ ਹੁੰਦਾ। ਲੱਗਦਾ ਵੀ ਲੋਕਾਂ ਨੂੰ ਇਸ ਬਾਰੇ ਇਲਮ ਨਹੀਂ ਹੈ, ਜਾਣਕਾਰੀ ਨਹੀਂ ਹੈ ਵੀ ਉਹ ਜਿਹੜੇ ਗੈਸ ਸਿਲੰਡਰ ਹੈ ਵੀ ਉਹ ਅਸੀਂ ਕਿੱਦਾਂ ਭਰਾ ਸਕਦੇ ਹੋ।
ਜਿਹੜੇ ਇਹ ਅਵੇਅਰਨੈਸ ਦੀ ਕਮੀ ਕਰਕੇ ਵੀ ਹੈ ਤੇ ਇਹ ਸਿਲੰਡਰ ਇਹ ਉਹਨਾਂ ਨੂੰ ਹਨੇਰੇ ਸਵੇਰੇ ਹਰ ਇੱਕ ਜਗ੍ਹਾ ਤੇ ਮਿਲ ਜਾਂਦਾ। ਪਰ ਅਸੀਂ ਇਹ ਕੰਪਨੀਆਂ ਨੇ ਇੱਕ ਪ੍ਰੋਵੀਜ਼ਨ ਬਣਾਇਆ ਵੀ ਕੋਈ ਦੁਕਾਨ, ਚਾਹੇ ਕਰਿਆਨੇ ਦੀ ਦੁਕਾਨ ਹੈ, ਚਾਹੇ ਉਹ ਬਿਜਲੀ ਦੀ ਦੁਕਾਨ ਹੈ, ਚਾਹੇ ਬਿਊਟੀ ਪਾਰਲਰ, ਉਹ ਆਪਣਾ ਇੱਕ POS, point of sale counter type ਬਣਾ ਸਕਦੇ ਆ, ਜਿਹਦੇ 'ਤੇ ਉਹਨੂੰ ਲਾਇਸੈਂਸ ਦੀ ਲੋੜ ਨਹੀਂ ਹੈ। 100 ਕਿਲੋ ਤੋਂ ਥੱਲੇ ਥੱਲੇ ਉਹ ਲੋਕਾਂ ਨੂੰ ਵੇਚ ਸਕਦੇ ਆ। ਉਨੇ ਹੀ ਆਮਦਨ, ਉਹਦੇ 'ਚ ਕੋਈ ਨੁਕਸਾਨ ਨਹੀਂ ਹੈ। ਲੋਕਾਂ ਦਾ ਫਾਈਨੈਂਸ਼ੀਅਲੀ ਵੀ ਹੈਲਪ ਹੋਊਗੀ। ਜਿਹੜੀ 100 ਰੁਪਏ ਕਿਲੋ ਹੈ, ਉਹ 70 ਰੁਪਏ ਕਿਲੋ ਮਿਲੂਗੀ। ਤੇ ਜਿਹੜੀ ਰਿਫਲਿੰਗ ਦਾ ਜਿਹੜਾ ਇੱਕ ਹਾਦਸਾ ਜਿਹੜਾ ਹੁੰਦਾ ਰਿਫਲ ਕਰਕੇ, ਨਜਾਇਜ਼ ਰਿਫਲਿੰਗ ਹੈ, ਉਹ ਬੰਦ ਹੋ ਜੂਗੀ ਤੇ ਉਹਦੇ ਚੱਕਰ ਦੇ ਵਿੱਚ ਲੋਕਾਂ ਦੀ ਸੇਫਟੀ ਦਾ ਮੇਨ ਮੁੱਦਾ ਹੈ। ਦੂਜਾ, ਇਹ ਹਾਦਸੇ ਦਿਨੋਂ ਦਿਨ ਵੱਧ ਰਹੇ ਹੈ। ਆਪਣੇ ਕੋਲੇ ਬਹੁਤ ਹਾਦਸੇ ਦਾ ਰਿਕਾਰਡ ਹੀ ਨਹੀਂ ਹੁੰਦੇ, ਜਿਵੇਂ ਮਤਲਬ ਉਹ ਕੋਈ ਚੁੱਪ ਚਪੀਤੇ ਹੀ ਕੰਮ ਹੋ ਜਾਂਦਾ ਵੀ ਠੀਕ ਹੈ ਜੀ, ਹੋ ਗਿਆ। ਪਰ ਅਸੀਂ ਇਹ ਚੀਜ਼ ਨੂੰ ਮਤਲਬ ਚਾਹੁੰਦੇ ਹਾਂ ਵੀ ਇਹ ਇੱਕ ਮੁੱਖ ਧਾਰਾ ਜਿਹੜੀ ਹੈ, ਇੱਕ ਲੀਗਲ ਕੰਮ ਹੈ। ਅਗਰ ਬੰਦਾ ਕਹਿੰਦਾ ਮੈਂ ਇਲੀਗਲ ਕੰਮ ਦੇ ਵਿੱਚ ਮੈਨੂੰ ਜ਼ਿਆਦਾ ਪੈਸੇ ਬਣਦੇ ਨੇ, ਮੈਨੂੰ ਲੱਗਦਾ ਵੀ ਲੀਗਲ 'ਚ ਵੀ ਉਨੇ ਹੀ ਬਣਦੇ ਨੇ। ਉਹ 'ਚ ਕੋਈ ਫਾਈਨੈਂਸ਼ੀਅਲੀ ਕਿਸੇ ਦਾ ਲਾਸ ਨਹੀਂ, ਨਾ ਵੇਚਣ ਵਾਲੇ ਦਾ ਤੇ ਨਾ ਖਰੀਦਣ ਵਾਲੇ ਨੂੰ ਫਾਇਦਾ।
ਅੱਜ ਪੁਲਿਸ ਕਮਿਸ਼ਨਰ ਮਿਲਿਆ, ਲਗਭਗ ਇੱਕ ਦਿਨ ਪਹਿਲਾਂ ਡਿਪਟੀ ਕਮਿਸ਼ਨਰ ਮਿਲੇ ਸੀ, ਅੱਜ ਤੁਸੀਂ ਪੁਲਿਸ ਕਮਿਸ਼ਨਰ ਮਿਲੇ ਹੋ। ਕੀ ਆਸ ਜਤਾਈ ਹੈ, ਕੀ ਆਸ਼ਵਾਸਨ ਦਿੱਤਾ? ਲੱਗਦਾ ਵੀ ਅਗਰ ਪ੍ਰਸ਼ਾਸਨ ਇਹਨਾਂ ਲੋਕਾਂ ਦੇ ਜਿਹੜੀ ਇਲੀਗਲ ਗੈਸ ਰੀਫਿਲ ਕਰਦੇ ਅਗਰ ਸਖਤੀ ਕਰਦੀ ਹੈ ਤਾਂ ਇੱਕ ਤਾਂ ਜਾਨੀ ਨੁਕਸਾਨ, ਮਾਲੀ ਨੁਕਸਾਨ ਹੋਊਗਾ, ਬਚਾਅ ਹੋਊਗਾ। ਇਸ ਦੇ ਨਾਲ ਹੀ ਇੱਦਾਂ ਦੀ ਜਿਹੜੀਆਂ ਆਥੋਰਾਈਜ਼ਡ ਜਿਹੜੇ ਸਿਲੰਡਰ ਭਾਰਤ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈ, ਅਗਰ ਉਹ ਲੈਂਦੇ ਤਾਂ ਉਹਨਾਂ ਦੇ ਵਪਾਰ 'ਚ ਵਾਧਾ ਹੋ ਸਕਦਾ ਹੈ।
ਸਰ, ਕਮਿਸ਼ਨਰ ਸਾਹਿਬ ਨੇ ਪੂਰਾ ਸਹਿਯੋਗ ਦਿੱਤਾ ਹੈਗਾ ਕਿ ਅਸੀਂ ਇਸ ਚੀਜ਼ ਨੂੰ ਰੋਕਣ ਲਈ ਤੁਹਾਡਾ ਪੂਰਾ ਸਾਥ ਦੇਵਾਂਗੇ ਔਰ ਆਪਣਾ ਕੀ ਕਹਿੰਦੇ ਆ, ਸਾਡਾ ਮਕਸਦ ਵੀ ਇਹੀ ਹੈ ਕਿ ਇਹ ਹਾਦਸੇ ਰੁਕਣ ਔਰ ਆਥੋਰਾਈਜ਼ ਸਿਲੰਡਰਸ ਆਪਣਾ ਕੰਜ਼ਿਊਮਰ ਲਵੇ ਔਰ ਆਪਣੇ ਆਪ ਨੂੰ ਵੀ ਬਚਾਵੇ ਔਰ ਬਾਕੀਆਂ ਦਾ ਵੀ ਬਚਾਅ ਹੋਵੇ।
ਕਿਸੇ ਰੇਟ ਦੇ ਵਿੱਚ ਕੋਈ ਜ਼ਿਆਦਾ ਫਰਕ ਤਾਂ ਨਹੀਂ ਹੁੰਦਾ ਵੀ ਜੇ ਤੁਸੀਂ ਦਓਗੇ ਜਾਂ ਜਿਹੜੇ ਉਹ ਲੈ ਕੇ ਰੀਫਿਲ ਕਰਦੇ, ਕਿੰਨਾ ਕੁ ਮਾਰਜਨ ਜਾਂ ਉਹਨਾਂ ਘੱਟ ਜਾਊਗਾ, ਜਾਂ ਉਹਨਾਂ ਮਨ 'ਚ ਇਹ ਵਹਿਮ ਤਾਂ ਨਹੀਂ ਹੁੰਦਾ ਵੀ ਮਾਰਜਨ ਘੱਟ ਜਾਊਗਾ?
ਸਰ, ਗੱਲ ਇਹ ਹੈ ਕਿ ਉਹਦੇ ਵਿੱਚ ਹੇਰਾਫੇਰੀ ਹੈ, ਜਿਹੜਾ ਅਨਆਥੋਰਾਈਜ਼ਡ ਹੈ, ਉਹ ਰੇਟ ਕੁਝ ਦੱਸਦੇ ਹੈ, ਵੇਚਦੇ ਕੁਝ ਹੈ, ਕੁਝ ਹੈ। ਇਹ ਕੰਪਨੀ ਵੱਲੋਂ ਫਿਕਸਡ ਹੈ ਔਰ ਮਾਰਕੀਟ ਦੇ ਰੇਟ ਨਾਲੋਂ ਘੱਟ ਹੈ। ਜਿਹੜਾ ਕਿ ਉਹ ਆਲਰੇਡੀ ਵੇਚ ਰਹੇ, ਉਹ 100 ਰੁਪਏ ਕੁਝ ਹੈਗਾ, ਇਹ 60 65 ਰੁਪਏ ਪੈਂਦਾ ਹੈਗਾ ਤੇ ਔਰ ਆਥੋਰਾਈਜ਼ਡ ਔਰ ਫਿਕਸਡ ਰੇਟ ਹੈ। ਕੋਈ ਇਹ 'ਚ ਚੋਰ ਬਜ਼ਾਰੀ ਨਹੀਂ, ਕੋਈ ਕੁਝ ਨਹੀਂ। ਜਿੰਨੀ ਉਹਨੂੰ ਗੈਸ ਕੰਪਨੀ ਨੇ ਦਿੱਤੀ ਆ, ਉਨੀ ਹੀ ਮਿਲਣੀ ਹੈ। ਇਹ 'ਚ ਕੋਈ ਘੱਟ ਵੱਧ ਨਹੀਂ।
ਤੇ ਬਲਾਸਟ ਦਾ ਵੀ ਡਰ ਨਹੀਂ ਰਹਿੰਦਾ ਵਿੱਚ?
ਇਹਦੇ 'ਚ ਬਲਾਸਟ ਦਾ ਵੀ ਡਰ ਨਹੀਂ ਹੈ, ਕਿਉਂਕਿ ਕੰਪਨੀ ਖੁਦ ਇਹਨੂੰ ਸਾਰਾ ਚੈੱਕ ਕਰਕੇ ਸਿਲੰਡਰ ਫਿਲ ਕਰਦੀ ਹੈ ਔਰ ਫਿਰ ਭੇਜ। ਪੂਰਾ ਆਸ਼ਵਾਸਨ ਦਿੱਤਾ ਹੈਗਾ ਜੀ ਆਪਣਾ ਕੀ ਕਹਿੰਦੇ ਆ ਪੁਲਿਸ ਕਮਿਸ਼ਨਰ ਸਾਹਿਬ ਨੇ ਕਿ ਇਹ ਇਸ ਚੀਜ਼ ਲਈ ਅਸੀਂ ਹਰ ਹਰ ਸਾਈਡ ਤੋਂ ਤੁਹਾਡੇ ਨਾਲ ਆ ਔਰ ਹਰ ਚੀਜ਼ ਨੂੰ ਅਸੀਂ, ਉਹਨਾਂ ਨੇ ਕਿਹਾ 144 ਦਾ ਵੀ ਅਸੀਂ ਇਹਦੇ ਤੇ ਆਪਣਾ ਰੋਕ ਲਗਾਵਾਂਗੇ ਜਿਹੜਾ ਇਹ ਕੰਮ ਕਰੇਗਾ।
ਬਹੁਤ ਬਹੁਤ ਸ਼ੁਕਰੀਆ।
ਬਿਲਕੁਲ ਜੀ, ਬਿਲਕੁਲ। ਦੇਖੋ, ਇਸ ਗੱਲ ਤਾਂ ਇਹ ਆ ਵੀ ਇਹ ਜਿਹੜੇ ਸਰਕਾਰੀ ਸਿਲੰਡਰ ਨੇ, ਇਹਨਾਂ ਦਾ ਰੇਟ ਵੀ ਘੱਟ ਵਾ। ਆ ਜਿਹੜੇ ਪ੍ਰਾਈਵੇਟ, ਜਿਹਨੂੰ ਮੈਂ ਕਹਿ ਸਕਦਾ ਵਾਂ ਵੀ ਇਨਲੀਗਲ ਆ, ਔਰ ਜਿਹਦੇ ਨਾਲ ਨੁਕਸਾਨ ਵੀ ਬਹੁਤ ਹੋ ਰਹੇ ਨੇ। ਰੋਜ਼ ਅਸੀਂ ਮੀਡੀਆ 'ਚ ਦੇਖਦੇ ਹਾਂ, ਰੋਜ਼ ਅਸੀਂ ਅਖਬਾਰਾਂ 'ਚ ਪੜ੍ਹਦੇ ਹਾਂ। ਤਾਂ ਇਹਦੇ ਲਈ ਜੋ ਮੈਂ ਫੀਲ ਕੀਤਾ ਵਾ, ਜੋ ਮੈਂ ਫੀਲ ਕਰ ਰਿਹਾ, ਉਹ ਇਹ ਆ ਲੱਗਦਾ ਮੈਨੂੰ ਕਿ ਲੋਕਾਂ ਨੂੰ ਅਵੇਅਰਨੈਸ ਦੀ ਕਮੀ ਆ, ਜਿਸ ਵਜ੍ਹਾ ਕਰਕੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਲੱਗ ਰਿਹਾ ਕਿ ਸਸਤਾ ਦੋ ਪਾਸੋਂ ਲੁੱਟੇ ਜਾ ਰਹੇ। ਇੱਕ ਪਾਸੇ ਜਿਹੜਾ ਸਰਕਾਰੀ ਸਿਲੰਡਰ ਆ, ਉਹਦਾ ਰੇਟ ਜਿਹੜਾ ਵਾ ਉਹ 66 ਰੁਪਏ ਦਾ ਕਿਲੋ ਦੇ ਹਿਸਾਬ ਨਾਲ, ਔਰ ਇਹ ਹੈਗਾ ਜਿਹੜਾ ਮਤਲਬ ਜਿਹੜਾ ਇਨਲੀਗਲ ਵੀ ਆ ਔਰ ਨੁਕਸਾਨਦਾਇਕ ਵੀ ਹੈ, 100 ਰੁਪਿਆ। ਤੇ ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਜਿਹੜੀ ਕਮੀ ਆ ਉਹ ਲੋਕਾਂ ਦੀ ਆ, ਔਰ ਲੋਕ ਈਜ਼ੀ ਮੈਨੂੰ ਲੱਗਦਾ ਫੀਲਿੰਗ ਕਰ ਰਹੇ ਆ ਕਿ ਈਜ਼ੀ ਮਿਲ ਜਾਂਦਾ, ਜਦ ਵੀ ਜੋ ਮੇਰੇ ਕੋਲ ਰਿਪੋਰਟ ਆਈ ਉਹ ਉਸੇ ਤਰ੍ਹਾਂ ਜਿੱਦਾਂ ਤੁਹਾਨੂੰ ਇਹ ਤੁਸੀਂ ਸਿਲੰਡਰ ਲੈ ਰਹੇ ਹੋ, ਇਸੇ ਤਰ੍ਹਾਂ ਦਾ ਈਜ਼ੀ ਤੁਹਾਨੂੰ ਉਹ ਵੀ ਮਿਲ ਜੂਗਾ। ਸਿਰਫ ਫਰਕ ਇੰਨਾ ਵਾ ਕਿ ਲੋਕਾਂ ਨੂੰ ਥੋੜ੍ਹਾ ਜਿਹਾ ਆਪਣੇ ਅੰਦਰ ਅਵੇਅਰਨੈਸ ਲਿਆਉਣ ਦੀ ਲੋੜ ਆ, ਨਾਲੇ ਤਾਂ ਉਹਨਾਂ ਦਾ ਪੈਸਾ ਬਚੂਗਾ ਤੇ ਨਾਲ ਦੀ ਨਾਲ ਜਾਨ ਬਚੂਗੀ।
ਸਰ, ਤੁਸੀਂ ਸਰਕਾਰ ਦੇ ਵਿੱਚ ਹੈਗੇ ਹੋ, ਸਰਕਾਰ ਵੱਲੋਂ ਕੀ ਐਫਰਟਸ ਇਸ ਚੀਜ਼ ਨੂੰ ਲਿੱਤੇ ਜਾਣਗੇ?
ਬਿਲਕੁਲ ਠੀਕ ਹੈ ਜੀ, ਮੈਂ ਤੁਹਾਡੇ ਨਾਲ ਮੈਨੂੰ ਤਾਂ ਜਿੰਨੀ ਜਾਣਕਾਰੀ ਮਿਲੀ ਆ, ਮੈਂ ਆਪਣੇ ਤੌਰ ਤੇ ਮਤਲਬ ਸੀਪੀ ਸਾਹਿਬ ਨਾਲ ਵੀ ਗੱਲ ਕਰਾਂਗਾ ਕਿ ਜਿਹੜੇ ਲੋਕ ਇਨਲੀਗਲ ਤੌਰ ਤੇ ਮਤਲਬ ਲੋਕਾਂ ਦਾ ਨੁਕਸਾਨ ਕਰ ਰਹੇ, ਇਕਨੋਮਿਕਲ ਨੁਕਸਾਨ ਵੀ ਔਰ ਫਿਜ਼ੀਕਲ ਨੁਕਸਾਨ ਵੀ ਜਿਹੜਾ ਹੋ ਰਿਹਾ ਵਾ, ਇੱਕ ਤਾਂ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਕੀਤਾ ਜਾਵੇ, ਔਰ ਦੂਸਰਾ ਜਿਹੜਾ ਵਾ ਜਿਹੜੀ ਅਵੇਅਰਨੈਸ ਦੀ ਗੱਲ ਆ, ਇਹਦੇ ਲਈ ਅਸੀਂ ਮਤਲਬ ਸਰਕਾਰ ਵੱਲੋਂ ਵੀ ਮੈਂ ਉਹਨਾਂ ਨੂੰ ਵੀ ਅਪੀਲ ਕਰਾਂਗਾ, ਔਰ 10 ਅਸੀਂ ਜਿੰਨੀਆਂ ਸ਼ਹਿਰ ਦੀਆਂ ਐਨਜੀਓ ਨਾਲ ਜਿਨ੍ਹਾਂ ਨਾਲ ਮੈਂ ਜੁੜਿਆ ਹੋਇਆ, ਅਸੀਂ ਉਹਨਾਂ ਵੱਲੋਂ ਵੀ ਲੋਕਾਂ ਨੂੰ ਅਪੀਲ ਕਰਾਂਗੇ ਔਰ ਉਹਨਾਂ ਨੂੰ ਦਿਖਾਵਾਂਗੇ ਇੱਦਾਂ ਰੱਖ ਕੇ ਵੀ ਆਹ ਤੁਸੀਂ ਦੋਨਾਂ 'ਚ ਕੰਪੇਅਰ ਕਰਕੇ ਦੇਖੋ, ਤੁਹਾਨੂੰ ਕਿਹੜੀ ਸਹੀ ਚੀਜ਼ ਜੱਚਦੀ ਹੈ।
ਸੋ ਇਹ ਸਨ Ludhiana ਸ਼ਹਿਰ ਦੇ ਗੈਸ ਏਜੰਸੀਆਂ ਦੇ ਨੁਮਾਇੰਦੇ ਜਿਹੜੇ ਅੱਜ Ludhiana ਦੇ ਪੁਲਿਸ ਕਮਿਸ਼ਨਰ Swapan Sharma ਨੂੰ ਮਿਲਿਆ। ਤਾਂ ਖਾਸ ਕਰਕੇ ਸ਼ਹਿਰ ਦੇ ਵਿੱਚ ਉਹ ਜਿਹੜੇ ਲੋਕ ਜਿਹੜੇ ਇਲੀਗਲ ਗੈਸ ਰੀਫਿਲ ਕਰਦੇ ਆ, ਕਿਤੇ ਤੇ ਆ ਕੇ Ludhiana ਦੇ ਪੁਲਿਸ ਕਮਿਸ਼ਨਰ ਨੇ ਉਹਨਾਂ ਲੋਕਾਂ ਨੂੰ ਚੇਤਾਇਆ ਵੀ ਹੈ ਤੇ ਅੱਗੇ ਤੋਂ ਕਾਰਵਾਈ ਕਰਨ ਦੀ ਗੱਲ ਵੀ ਆਖੀ ਹੈ, ਕਿਉਂਕਿ ਇਦਾਂ ਦੇ ਜਿਹੜੇ ਹਾਦਸੇ ਹੁੰਦੇ ਜਦੋਂ ਗੈਸ ਰੀਫਿਲ ਕਰਦੇ ਆ ਤਾਂ ਇਦਾਂ ਦੀ ਘਟਨਾਵਾਂ ਸਾਹਮਣੇ ਆਉਂਦੀ ਜਿਹੜੇ ਜਾਨੀ ਤੇ ਮਾਲੀ ਨੁਕਸਾਨ ਕਾਫੀ ਹੁੰਦਾ। ਤਾਂ ਪੰਜਾਬ ਸਰਕਾਰ ਵੱਲੋਂ ਤੇ ਭਾਰਤ ਸਰਕਾਰ ਵੱਲੋਂ ਉਹ ਜਿਹੜੇ ਗੈਸ ਛੋਟੇ ਸਿਲੰਡਰ ਹੁੰਦੇ ਆ 8-8 5-5 ਕਿਲੋ ਵਾਲੇ, ਉਹ ਇਹਨਾਂ ਏਜੰਸੀਆਂ ਕੋਲ ਹੁੰਦੇ ਆ ਤੇ ਜਿਹੜੇ ਉਹ ਲੋਕ ਜਿਹੜੇ ਰੀਫਿਲ ਗੈਸ ਕਰਦੇ ਆ ਉਹ ਰੀਫਿਲ ਬੰਦ ਕਰ ਦੇਣ। ਤਾਂ ਇਹਨਾਂ ਏਜੰਸੀਆਂ ਕੋਲ ਜਾ ਕੇ ਇੱਕ ਕਾਊਂਟਰ ਪੀਐਸ ਬਣਦਾ ਆ ਜਿੱਥੇ ਉਹ ਆਪਣਾ ਏਜੰਸੀਆਂ ਕੋਲ ਸਿਲੰਡਰ ਲੈ ਕੇ ਸੇਲ ਕਰ ਸਕਦੇ ਆ। ਉਹਨਾਂ ਦੇ ਕੰਮ ਦੇ ਵਿੱਚ ਕੋਈ ਰੁਕਾਵਟ ਨਹੀਂ ਆਏਗੀ, ਤਾਂ ਬਿਲਕੁਲ ਸੇਫ ਗੈਸ ਸਿਲੰਡਰ ਹੋਣਗੇ ਤੇ ਆਪਣੀ ਆਮਦਨ 'ਚ ਵੀ ਵਾਧਾ ਕਰ ਸਕਦੇ ਆ। ਖੈਰ, ਦੇਖਣਾ ਹੁਣ ਉਹ ਇਹ ਹੋਵੇਗਾ ਹੁਣ Ludhiana ਸ਼ਹਿਰ ਦੇ ਵਿੱਚ ਇਦਾਂ ਦੇ ਇਲੀਗਲ ਜਿਹੜੇ ਗੈਸ ਮਾਫੀਆ ਦੇ ਉੱਪਰ Ludhiana ਪੁਲਿਸ ਪ੍ਰਸ਼ਾਸਨ ਕਦੋਂ ਨਕੇਲ ਕੱਸਦੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, Ludhiana.